ਗੋਲੀਆਂ, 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 ਨਵੇਂ ਸਾਲ ਤੇ ਇੱਕ ਵਾਰ ਫੇਰ ਚੱਲੀਆਂ ਗੋਲੀਆਂ। ਡੇਰਾ ਬਾਬਾ ਨਾਨਕ ਦੇ ਵਿੱਚ ਹੋ ਗਈ ਇੱਕ ਸ਼ਖਸ ਦੀ ਮੌਤ। ਇਹ ਤਸਵੀਰਾਂ ਨੇ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਇਲਾਕੇ ਦੀਆਂ, ਜਿੱਥੇ ਕਿ ਇੱਕ ਐਲੂਮੀਨੀਅਮ ਕਾਰੋਬਾਰੀ ਨੂੰ ਸ਼ਰੇਆਮ ਦੁਕਾਨ ਤੇ ਆ ਕੇ ਕੁਝ ਲੋਕ ਗੋਲੀਆਂ ਮਾਰ ਗਏ। ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਪੈਂਤੀ ਸਾਲ ਦਾ ਨੌਜਵਾਨ ਵਪਾਰੀ ਗੋਲੀਆਂ ਦਾ ਸ਼ਿਕਾਰ ਹੋ ਗਿਆ। ਸਾਲ ਦਾ ਪਹਿਲਾ ਹੀ ਦਿਨ ਸੀ, ਇਲਾਕੇ 'ਚ ਚੀਤਕਾਰ ਮਚ ਗਿਆ, ਦਹਿਸ਼ਤ ਮਚ ਗਈ ਕਿ ਆਖਰਕਾਰ ਕੌਣ ਹੈ ਜੋ ਇਸ ਵਪਾਰੀ ਦੀ ਜਾਨ ਦਾ ਦੁਸ਼ਮਣ ਬਣ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ, ਪੜਤਾਲ ਸ਼ੁਰੂ ਕੀਤੀ ਕਿ ਆਖਰਕਾਰ ਇਸ ਨੌਜਵਾਨ ਦਾ ਕਤਲ ਕਿਸਨੇ ਤੇ ਕਿਉਂ ਕੀਤਾ। ਫਿਲਹਾਲ ਪੁਲਿਸ ਪੜਤਾਲ ਕਰ ਰਹੀ ਹੈ, ਪਰ ਸਾਲ ਦੇ ਪਹਿਲੇ ਦਿਨ ਇਹੋ ਜਿਹੀ ਵਾਰਦਾਤ ਹੋਣ ਦੇ ਨਾਲ ਕਿਤੇ ਨਾ ਕਿਤੇ ਲੋਕਾਂ ਦੇ ਮਨ 'ਚ ਵੀ ਕਾਨੂੰਨ ਵਿਵਸਥਾ ਦੇ ਪ੍ਰਤੀ ਸਵਾਲ ਤਾਂ ਖੜੇ ਹੁੰਦੇ ਹੀ ਨੇ। ਕਿਵੇਂ ਹੋਈ ਵਾਰਦਾਤ, ਆਓ ਤੁਹਾਨੂੰ ਦਿਖਾਉਂਦੇ ਹਾਂ DainikMail Punjabi TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਹਰਵੀਰ।
ਤੇ ਕੀ ਵਾਰਦਾਤ ਹੋਈ ਤੁਹਾਡੇ ਲੱਗੇ?
ਬਾਅਦ ਦਾ ਅਸੀਂ ਕੰਮ ਕਰ ਲਿਆ ਬੁੱਟ ਦਾ, ਠੀਕ ਲਾਉਣ ਦੇ ਦਾ ਕੰਮ ਲੈਣ, ਗੋਲੀ ਮਾਰ ਕੇ ਚਲੇ ਗਏ।
ਕਿੰਨੇ ਜਾਣੇ ਸੀ?
ਕਈ ਵੇਖਿਆ ਨਿਕਲੇ ਨੇ।
ਤੇ ਕਿੰਨੇ ਕਰੋੜ ਵੈਸੇ ਫਾਇਰ ਹੋਏ?
ਅਸੀਂ ਵੀਹ ਪੰਜੀ ਤੇ ਦੱਸਦੇ।
ਠੀਕ ਹੈ, ਤੇ ਕੀ ਉਹ ਆਪਣਾ ਕਾਹਦਾ ਕੰਮ ਕਰਦਾ ਹੈ ਜਿਹੜਾ ਜਿਹਦੇ ਗੋਲੀ ਵੱਜੀ ਹੈ?
ਇਹ ਮੁਨੀ ਦਾ।
ਕੀ ਨਾਮ ਉਹਦਾ?
ਹਰਦੀਪ singh.
ਠੀਕ ਹੈ, ਕੀ ਅਸਲੇ ਤੇ ਕੀ ਹਾਲਾਤ ਨੇ?
ਅਸੀਂ ਵੇਖਿਆ ਨਹੀਂ, ਉਹ ਲੈ ਗਏ ਸ਼ਾਇਦ।
ਤੇ ਤੁਸੀਂ ਜਦੋਂ ਗੋਲੀ ਚੱਲਦੀ ਹੈ, ਤੁਸੀਂ ਦੇਖੇ ਨੇ?
ਨਹੀਂ।
ਤੇ ਕੀ ਲੱਗਦਾ ਤੁਹਾਨੂੰ ਪੰਜਾਬ ਦੇ ਹਾਲਾਤਾਂ ਦਾ, ਜਿਸ ਤਰ੍ਹਾਂ ਇਹ ਰੋਜ਼ ਗੋਲੀ ਚੱਲਦੀ?
ਹਾਲਾਤ ਵੀ ਇਸ ਤਰ੍ਹਾਂ ਮਾੜੇ ਹੀ।
ਹਾਂਜੀ, ਸਾਲੀ ਚੌਂਕ ਚ ਮੌਕੇ ਤੇ ਪਹੁੰਚੇ ਸਰ, ਕੀ ਵਾਰਦਾਤ ਹੋਈ ਹੈ?
ਇੱਥੇ ਹਰਦੀਪ singh ਹੈਗਾ ਮੁੰਡਾ ਸਾਨੂੰ ਪ੍ਰੀਤਮ singh, ਐਲੂਮੀਨੀਅਮ ਦੀ ਫੈਬਰੀਕੇਟਰ ਦਾ ਹੈਗਾ ਕੰਮ ਕਰਦਾ। ਉਹਦੇ ਦੋ ਬੰਦੇ ਆਏ ਆ, ਜੋ ਇਹਨਾਂ ਦੇ ਦੱਸਣ ਮੁਤਾਬਕ ਆ ਕਿ ਉਹ ਗੋਲੀ ਮਾਰ ਕੇ ਤੇ ਇੰਜਰਡ ਕਰ ਗਏ ਆ। ਉਹਨੂੰ ਹਸਪੀਟਲ ਭੇਜ ਦਿੱਤਾ, ਹੁਣ ਮੌਕੇ ਤੇ ਜਾ ਕੇ ਦੇਖਦੇ ਆ।
ਸਰ, ਕਿੰਨੇ ਰਾਉਂਡ ਫਾਇਰ ਹੋਏ ਆ?
ਕੋਈ ਦਸ ਬਾਰਾਂ ਰੌਂਦ ਦੇ ਲਗਭਗ ਕਹਿ ਰਹੇ ਆ।
ਸਰ, ਕਹਿ ਰਹੇ ਕਿ ਉਹਦੀ ਜਦੋਂ ਡੈਥ ਹੋ ਚੁੱਕੀ ਹੈ, ਹੋ ਗਿਆ ਵੈਰੀਫਾਈ?
ਵੈਰੀਫਾਈ ਨਹੀਂ, ਹੁਣ ਉਹ ਪਤਾ ਕਰਦੇ ਆ ਜਾ ਕੇ, ਹਸਪੀਟਲ ਜਾ ਰਹੇ ਆ।
ਤੇ ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੇਰੀ ਕਾਰਵਾਈ?
ਕਾਰਵਾਈ ਬਸ ਪਰਚਾ ਦਰਜ ਕਰਕੇ ਤੇ ਕਾਰਵਾਈ ਕਰਾਂਗੇ, ਬੰਦੇ ਫੜਾਂਗੇ ਜਲਦੀ ਤੋਂ ਜਲਦੀ।